ਚਲੋ।
ਚੱਲ ਕੋਈ ਨਹੀਂ।
ਨਹੀਂ, ਨਹੀਂ। ਆ ਵੇਖੋ ਬਸ।
ਜਵਾਕਾਂ ਜੁਕਾਂ ਨੂੰ ਲੈ ਆਈਏ ਸਕੂਲੋਂ।
ਤੇ ਮੋਟਰਸਾਈਕਲ? ਮੋਟਰਸਾਈਕਲ ਵੀ ਨਹੀਂ ਤੁਹਾਡਾ। ਮੋਟਰਸਾਈਕਲ ਕਿਹਦਾ ਹੈ?
ਮੰਗਵਾਇਆ ਜੀ।
ਮੰਗਵਾਇਆ। ਕਿਹੜੇ ਬੰਦੇ ਦਾ ਮੰਗਵਾਇਆ? ਮਾਸੀ ਦੇ ਮੁੰਡੇ ਦਾ। ਉਹਦਾ ਨਾਂ ਕੀ ਹੈ? ਸਹਿਜਦੀਪ। ਉਹਦਾ ਕਿਹੜਾ ਪਿੰਡ ਹੈ?
ਉਹਦਾ ਪਿੰਡ ਫਾਜ਼ਿਲਕਾ ਤੋਂ ਅੱਗੇ ਕਬੂਲ ਸ਼ਾਹ।
ਫਾਜ਼ਿਲਕਾ ਤੋਂ ਅੱਗੇ ਕਬੂਲ ਸ਼ਾਹ। ਤੁਸੀਂ ਇਹ ਦੱਸੋ ਵੀ ਜਿਹੜਾ ਮੋਟਰਸਾਈਕਲ ਉੱਥੋਂ ਮੰਗਣ ਵਾਸਤੇ ਗਏ ਸੀ ਜਾਂ ਤੁਹਾਨੂੰ ਉਹ ਇੱਥੇ ਦੇ ਕੇ ਗਿਆ ਸੀ?
ਉਹ ਦੇ ਕੇ ਗਿਆ ਸੀ।
ਦੇ ਕੇ ਗਿਆ ਸੀ। ਕਿੰਨੇ ਦਿਨ ਹੋ ਗਏ ਆ?
ਇਹ 10 ਦਿਨ ਹੋ ਗਏ ਜੀ, ਮੈਂ ਉਹਨੂੰ ਕਿਹਾ ਸੀ ਮੈਂ ਪ੍ਰੋਗਰਾਮ ਤੇ
ਤੁਸੀਂ ਉਹਦੇ ਨਾਲ ਮੇਰੀ ਗੱਲ ਕਰਾ ਸਕਦੇ ਆ?
ਉਹਦਾ ਨੰਬਰ ਉਹ ਹੋਏਗਾ ਤੇ ਨੰਬਰ ਤੇ ਹੈਗਾ ਉਹ ਕਿਤੇ ਬਾਹਰ।
ਓਹੋ, ਤੁਸੀਂ ਮੇਰੀ ਗੱਲ, ਤੁਹਾਡੇ ਨਾਲ ਮੰਨ ਕੇ ਚੱਲੋ ਗੱਲ ਨਹੀਂ ਹੁੰਦੀ, ਤੁਸੀਂ ਮੇਰੇ ਨਾਲ ਤਾਂ ਉਹਦੀ ਗੱਲ ਕਰਾ ਸਕਦੇ ਨਾ?
ਘਰਦਿਆਂ ਨਾਲ ਗੱਲ ਕਰਾ।
ਘਰਦਿਆਂ ਨਾਲ ਗੱਲ ਕਰਾ ਸਕਦੇ, ਉਹਦੇ ਨਾਲ ਗੱਲ ਕਿਉਂ ਨਹੀਂ ਕਰਾਉਂਦੇ ਤੁਸੀਂ?
ਜੀ, ਉਹ ਬਾਹਰ ਹੈ ਕਿੱਧਰ ਉਹਦਾ।
ਬਾਹਰ? ਬਾਹਰ ਕਿਹੜੀ ਕੰਟਰੀ 'ਚ?
ਬਾਹਰ ਦੀ ਕੰਟਰੀ ਨਹੀਂ, ਉਹ ਕਿਤੇ ਬਾਹਰ ਹੈ ਜੀ ਉਹਦਾ।
ਅੱਛਾ, ਬਾਹਰ, ਬਾਹਰ। ਹਾਂ, ਕਿਸ ਚੀਜ਼ ਦਾ ਕਿ ਲੜਾਈ ਦਾ ਰੌਲਾ ਸੀ। ਅੱਛਾ, ਠੀਕ ਹੈ। ਇਹਦਾ ਮਤਲਬ ਮੋਟਰਸਾਈਕਲ ਤੇਰੀ ਮਾਸੀ ਦੇ ਮੁੰਡੇ ਦਾ ਤੇ ਜਿਹੜਾ ਫੋਨ ਹੈ ਉਹ ਤੇਰੇ ਵੱਡੇ ਭਰਾ ਦਾ। ਇਹੋ ਗੱਲ ਹੀ ਹੈ ਨਾ? ਠੀਕ ਹੈ, ਚਲੋ ਆਪਾਂ ਕਲੀਅਰ ਕਰ ਲੈਂਦੇ ਆ।
ਸਰ, ਮਾਸੀ ਜਾਂ ਮਾਸੜ ਦਾ ਨੰਬਰ ਤਾਂ ਹੋਏਗਾ ਹੀ।
ਹਾਂ, ਉਹਨਾਂ ਦਾ ਕੋਈ ਨੰਬਰ ਤਾਂ ਹੋਊਗਾ, ਹੈਂ? ਪੱਕਾ? ਆ ਤੁਹਾਡੇ ਸਾਹਮਣੇ ਆਪਾਂ ਗੱਲ ਕਰਾਂਗੇ। ਨੰਬਰ ਦੱਸੋ।
ਨੰਬਰ ਜੀ ਯਾਦ ਨਹੀਂ, ਘਰੋਂ ਗਾਲਾਂ ਪੈਣਗੀਆਂ।
ਲੋਕਲ ਹੈ ਕਿਤੇ? ਨਹੀਂ, ਨਹੀਂ, ਆਖਰ ਨੂੰ ਲੋਕਲ ਕੋਈ ਮਹੱਲਾ ਤਾਂ ਹੋਊਗਾ ਹੀ। ਹਾਂਜੀ, ਝੁੱਗੇ ਜਵਾਹਰ ਸਿੰਘ। ਇਹ ਤੁਹਾਡਾ ਕੀ ਲੱਗਦਾ? ਹਾਂਜੀ, ਰਿਸ਼ਤੇਦਾਰੀ। ਕੀ ਰਿਸ਼ਤੇਦਾਰੀ ਹੈ? ਹੈਂ?
ਭੂਆ ਹੀ ਲੱਗਦੇ ਨੇ।
ਅੱਛਾ, ਭੂਆ ਹੀ ਲੱਗਦੇ ਨੇ। ਠੀਕ ਹੈ। ਵੀ ਜੇਕਰ ਇਹਦੀ ਮੰਮੀ ਤੁਹਾਡੀ ਭੂਆ ਲੱਗਦੀ ਹੈ, ਜਿਨ੍ਹਾਂ ਦਾ ਮੋਟਰਸਾਈਕਲ ਹੈ ਉਹ ਤੁਹਾਡੇ ਕੀ ਲੱਗਦੇ ਆ? ਹਾਂਜੀ।
ਮੈਨੂੰ ਇੰਨੀ ਪਤਾ, ਮੈਂ ਤਾਂ ਇਕੱਠੇ ਵਿਆਹ ਤੇ ਗਏ ਸੀ, ਮੈਂ ਤਾਂ ਇਹਨਾਂ ਨਾਲ ਵੈਸੇ ਆਇਆ ਸੀ।
ਜੇਕਰ ਭਲੇ ਮੰਨ ਕੇ ਚੱਲੋ ਜੀ, ਤੁਹਾਡੀ ਭੂਆ, ਮੰਨ ਕੇ ਚੱਲੋ ਇਹ ਮੁੰਡਾ ਜਿਹੜਾ ਤੁਹਾਡੀ ਭੂਆ ਦਾ ਮੁੰਡਾ ਲੱਗਦਾ ਹੈ, ਤੇ ਤੁਹਾਨੂੰ ਇਹ ਕਿਉਂ ਨਹੀਂ ਪਤਾ ਵੀ ਉਧਰ ਉਹਨਾਂ ਨਾਲ ਸਾਡੀ ਕੀ ਰਿਸ਼ਤੇਦਾਰੀ ਹੈ ਜਿਨ੍ਹਾਂ ਦੇ ਮੋਟਰਸਾਈਕਲ ਹੈ? ਹਾਂਜੀ, ਤੁਹਾਨੂੰ ਨਹੀਂ ਪਤਾ। ਠੀਕ ਹੈ, ਵਿਆਹ ਤੇ ਤੁਸੀਂ ਇਕੱਠੇ ਹੀ ਸੀ।
ਸਾਡੀ ਇੱਕੋ ਗਲਤੀ ਹੈ ਵੀ ਅਸੀਂ ਮੋਟਰਸਾਈਕਲ ਮੋੜ ਲਿਆ ਪਿੱਛੇ।
ਬੇਟਾ, ਮੈਂ ਤੁਹਾਨੂੰ ਉਹੀ ਗੱਲ ਇਹਦਾ ਪੁੱਛ ਰਿਹਾ ਨਾ, ਤੁਸੀਂ ਕਹਿ ਰਹੇ ਵੀ ਮੋਟਰਸਾਈਕਲ ਮਾਸੀ ਦੇ ਮੁੰਡੇ ਦਾ ਹੈ, ਜਿਹੜਾ ਫੋਨ ਹੈ ਤੁਹਾਡੇ ਕੋਲ ਉਹ ਵੱਡੇ ਬ੍ਰਦਰ ਦਾ ਹੈ। ਸਮਝੇ ਗੱਲ? ਤੁਸੀਂ ਇਹੋ ਗੱਲ ਹੀ ਕਹਿ ਰਹੇ ਨਾ? ਠੀਕ ਹੈ ਨਾ? ਚਲੋ ਆਪਾਂ ਚੈੱਕ ਕਰ ਲੈਂਦੇ ਹਾਂ ਵੀ ਜੇਕਰ ਇਹਦਾ ਕੋਈ ਡਾਕੂਮੈਂਟ ਹੈਗਾ ਤਾਂ ਮੈਨੂੰ ਮੰਗਾ ਦਿਓ, ਠੀਕ ਹੈ ਨਾ? ਜੇ ਡਾਕੂਮੈਂਟ ਨਾ ਮਿਲਿਆ, ਜੇਕਰ ਮੋਟਰਸਾਈਕਲ ਚੈਸੀ ਨੰਬਰ ਤੋਂ ਚੈੱਕ ਕਰਕੇ ਮੋਟਰਸਾਈਕਲ ਹੋਰ ਕੋਈ ਨਿਕਲ ਪਿਆ, ਨਾਲ ਤੁਹਾਡੇ ਤੇ ਪਰਚਾ ਦਿਆਂਗੇ, ਨਾਲੇ ਮੋਟਰਸਾਈਕਲ ਤੇ ਦਿਆਂ। ਸਮਝ ਗਏ? ਕਿੰਨੇ ਟਾਈਮ 'ਚ ਇਹਦਾ ਪ੍ਰੂਫ ਮੰਗਾਓਗੇ?
ਜੀ,
ਕਿੰਨੇ ਟਾਈਮ ਵਿੱਚ ਇਹਦਾ ਪ੍ਰੂਫ ਮੰਗਾਓਗੇ? ਫੇਰ ਹੀ ਮੈਨੂੰ ਪਤਾ ਲੱਗੂਗਾ ਨਾ।
ਮੋਟਰਸਾਈਕਲ ਹੈਗਾ ਤੁਹਾਡਾ ਆਪਦਾ? ਮੰਗਵਾ ਲਾ ਬੇਟਾ, WhatsApp ਤੇ ਮੰਗਵਾ ਲਾ ਹੈ।
ਹੁਣ ਕਹਿੰਦਾ ਮਾਸੀ ਦੇ ਮੁੰਡੇ ਦਾ ਹੈ।
ਪ੍ਰੋਗਰਾਮ ਤੇ ਨੇ ਜੀ, ਸਾਰੇ ਪ੍ਰੋਗਰਾਮ।
ਹਾਂਜੀ।
ਉਹਦੀ ਮਾਸੀ ਦੇ ਮੁੰਡੇ ਦਾ, ਇਹ ਉਹਦੀ ਭੂਆ ਦਾ ਮੁੰਡਾ, ਤੇ ਫਿਰ ਤੇਰੀ ਉਹ ਵੀ ਭੂਆ ਹੀ ਲੱਗੀ।
ਓਹੋ, ਤੁਸੀਂ ਸਮਝ ਨਹੀਂ ਰਹੇ ਮੇਰੀ ਗੱਲ। ਓਹੋ ਬਾਓ, ਤੁਸੀਂ ਮੇਰੀ ਭਾਸ਼ਾ ਨੂੰ ਨਹੀਂ ਸਮਝ ਰਹੇ। ਸਮਝਣ ਦੀ ਕੋਸ਼ਿਸ਼ ਕਰੋ।
ਚੈੱਕ ਕਰੋ, ਮੋਟਰਸਾਈਕਲ ਹੋਰ ਆ ਗਿਆ।